ਤੋਂ ਵਾਅਦਾ ਕਰਕੇ ਪਿੱਛੇ ਹਟੀ ਹੈ, ਇਸੇ ਕਰਕੇ ਅੰਦੋਲਨ ਜਿਹੜਾ ਨੰਬਰ ਸੰਘਰਸ਼ ਨੰਬਰ ਦੋ ਸ਼ੁਰੂ ਹੋਣ ਜਾ ਰਿਹਾ। ਇਹ ਤਾਂ ਮਾਮੂਲੀ ਗੱਲ ਹੈ। ਅਸਲ 'ਚ ਲਿਆਉਣ ਤੋਪਾਂ ਤਾਪਾਂ, ਅਸਲ 'ਚ ਲਿਆਉਣ ਗੋਲੀਆਂ, ਫੇਰ ਵੇਖਣ ਸਿੰਘ ਕਦੇ ਪਿੱਛੇ ਨਹੀਂ ਮੁੜਦੇ, ਕਦੇ ਪਿੱਛੇ ਨਹੀਂ ਮੁੜਦੇ। ਇਹ ਦੇਖੋ, ਇਹ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਹੈ ਭਾਰਤ ਸਰਕਾਰ ਦੀ। ਕਦੇ ਨਹੀਂ ਡਰਦੇ ਇਹ ਕਿਸਾਨ ਹੈ, ਇਹ ਹਰ ਵੇਲੇ ਮੌਤ ਨਾਲ ਖੇਡਣ ਵਾਲੇ ਲੋਕ ਨੇ, ਇਹ ਕਦੇ ਨਹੀਂ ਡਰਦੇ। ਇਹ ਜੇਕਰ ਮਨ ਬਣਾ ਲਿਆ ਦਿੱਲੀ ਜਾਣਾ ਤਾਂ ਜਾਵਾਂਗੇ। ਤਾਂ ਘਾਣ ਕਰ ਰਹੀ ਹੈ ਔਰ ਇਹ ਮੈਂ ਸਮਝਦਾ ਇਹਨਾਂ ਗੱਲਾਂ ਨਾਲ ਨਾ ਤੇ ਕਿਸਾਨ ਕਦੇ ਡਰਿਆ ਤੇ ਨਾ ਡਰਨੇ ਵਾਲਾ। ਜੇ ਕਿਸਾਨ ਨੇ ਮਨ ਬਣਾ ਲਿਆ ਦਿੱਲੀ ਜਾਣਾ, ਫੇਰ ਹਜ਼ਾਰ ਰੋਕਾਂ ਲਗਾ ਲੈਣ, ਦਿੱਲੀ ਪਹੁੰਚ ਕੇ ਰਹਾਂਗੇ। ਫਿਰ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ। ਜਾਣਾ ਮੀਟਿੰਗਾਂ ਦੇ ਦੌਰ ਕਰੀ ਜਾਣੇ, ਲੋਕਾਂ ਦਾ ਗੁੱਸਾ ਸ਼ਾਂਤ ਕਰਨੇ ਨੂੰ। ਹੁਣ ਗੁੱਸਾ ਸ਼ਾਂਤ ਨਹੀਂ ਹੋਊਗਾ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ।